ਹਾਂਜੀ ਖੜੇ ਆਂ ਨਰਾਹਾ ਦੇ ਬਿਆਨ ਸਿੰਘ ਚੌਕ ਪਏ ਜਿੱਥੇ ਕਿ ਕਾਂਗਰਸ ਜ਼ਿਲ੍ਹਾ ਕਾਂਗਰਸ ਕਮੇਟੀ ਫੰਨਾ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਏ ਡੀ ਜੀ ਪੀ वाई ਪੂਰਨ ਕੁਮਾਰ ਜਿਨ੍ਹਾਂ ਨੇ ਜਿਨ੍ਹਾਂ ਨੇ ਪਿਛਲੇ ਦਿਨੀ ਸੁਸਾਈਡ ਕਰ ਲਈ ਸੀ ਆਤਮ ਹੱਤਿਆ ਕਰ ਲਈ ਸੀ ਤੇ ਉਹਨਾਂ ਨੂੰ ਆਤਮ ਹੱਤਿਆ ਕਰਨ ਦੇ ਲਈ ਮਜਬੂਰ ਕਰਨ ਦੇ ਦੋਸ਼ ਲਗੇ ਸਨ ਉਹਨਾਂ ਨੂੰ ਸਵਾਦ ਪਾਉਣ ਦੇ ਲਈ ਕਾਂਗਰਸ ਦੇ ਵਰਕਰਾਂ ਵੱਲੋਂ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਦਰਾਹਾ ਦੇ ਬਿਆਨ ਸਿੰਘ ਚੌਂਕ ਤੋਂ ਜੋ ਸ਼ੁਰੂ ਹੋ ਕੇ ਰੇਲਵੇ ਲੈਨਾਂ ਤੱਕ ਜਾਵੇਗਾ ਦੇਖ ਸਕਦੇ ਹਾਂ ਕਿ ਕਾਂਗਰਸ ਦੇ ਜੋ ਨਿਤਾ ਨੇ ਦਿੱਗਜ ਨੇਤਾ ਨੇ ਇੱਥੇ ਪੁੱਜੇ ਨੇ ਜੋ ਵਰਕਰ ਨੇ ਉੱਥੇ ਪੁੱਜੇ ਨੇ ਸਾਬਕਾ ਐਮਐਲਏ ਸਿਦਾ ਲਖਮੀਰ ਸਿੰਘ ਲਖਾ ਇੱਥੇ ਤੌਰ ਤੇ ਪੁੱਜੇ ਨੇ ਬਲ ਸਿੰਘ ਡਗਰਜੀ ਜੀ ਔਰ ਰਜਿੰਦਰ ਕੀ ਹੀਰ ਮਨਦੀਪ ਸਿੰਘ ਮਾਨਗਟ लंबरता पप्पू जी तो अलावा बहुत सारे जो वर्क ने मुर्दाबाद मुर्दाबाद

ਪਿਛਲੇ ਹਫਤੇ ਤੋਂ ਐਡੀਜੀਪੀ ਰੈਂਕ ਦੇ ਆਈਪੀਐਸ ਅਫਸਰ ਬਾਈ ਪੂਰਨ ਕੁਮਾਰ ਨੇ ਜਿਹੜੀ ਸੁਸਾਈਡ ਹੋਈਆ ਉਹ ਸੁਸਾਈਡ ਨਹੀਂ ਹੋਈ ਉਹਨੂੰ ਜਾਤੀ ਤੌਰ ਤੇ ਉਹਤੇ ਜਿਹੜਾ ਤਸ਼ੱਦਦ ਕੀਤਾ ਜਾ ਰਿਹਾ ਸੀ ਸੀਨੀਅਰ ਅਫਸਰਾਂ ਦਾ ਜਾਤ ਦੇ ਆਧਾਰ ਤੇ ਉਹ ਸਪੀੜਾ ਤੇ ਉਤਪੀੜਨ ਤੋਂ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀਆ ਜਿਹੜਾ ਉਹਨਾਂ ਦਾ ਸੁਸਾਈਡ ਨੋਟ ਨਿਕਲਿਆ ਉਹਦੇ ਵਿੱਚ ਪਾਰਟੀਕੂਲਰ ਨਾਮ ਦਰਜ ਕੀਤੇ ਨੇ ਜਿਨ੍ਹਾਂ ਜਿਨ੍ਹਾਂ ਇਨਸਾਨਾਂ ਨੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਇਹਨਾਂ ਜਿਨ੍ਹਾਂ ਨੇ ਜਾਤੀ ਤੌਰ ਤੇ ਉਹਨਾਂ ਨੂੰ ਟੌਰਚਰ ਕੀਤਾ ਸਾਡੀ ਡਿਮਾਂਡ ਆ ਵੀ ਉਹਨਾਂ ਤੇ ਬਾਈ ਨੇ ਪਰਚੇ ਦਰਜ ਹੋਣ 302 ਦਾ ਮਕਦਮਾ ਦਰਜ ਹੋ ਕੇ ਉਹਨਾਂ ਦੀ ਜਿਹੜੀ ਇਨਸਾਫ ਦੀ ਮੰਗ ਆ ਕਾਂਗਰਸ ਪਾਰਟੀ ਕਰ ਰਹੀ ਆ ਪੂਰੇ ਦੇਸ਼ ਅੰਦਰ ਕਰ ਰਹੀ ਆ ਅੱਜ ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆ ਚੰਡੀਗੜ੍ਹ ਉੱਥੇ ਵੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਲੀਡਰ ਸਾਹਿਬਾਨ ਅਹੁਦੇਦਾਰ ਸਾਹਿਬਾਨ ਪਾਰਟੀਆਂ ਦੇ ਆਗੂ ਸਰਕਾਰਾਂ ਦੇ ਆਗੂ ਉੱਥੇ ਆ ਰਹੇ ਨੇ ਤੇ ਭਾਜਪੀ ਦੀ ਜਿਹੜੀ ਸਰਕਾਰ ਆ ਹਰਿਆਣਾ ਦੇ ਵਿੱਚ ਜਿਹੜੀ ਚੇਰਾ ਨੰਗਾ ਹੋ ਗਿਆ ਦਲਤ ਵਿਰੋਧੀ ਦੇਸ਼ ਅੰਦਰ ਜਿਵੇਂ ਡੈਮੋਕਰੇਸੀ ਨੂੰ ਖਤਰਾ ਸਾਡੇ ਲੋਕਤੰਤਰ ਦਾ ਘਾਣ ਹੋ ਰਿਹਾ ਉਸੇ ਕੜੀ ਤਹਿਤ ਇਹ ਵੀ ਸੁਸਾਈਡ ਜਿਹੜੀ ਹੋਈ ਆ ਉਹ ਵੀ ਡੈਮੋਕਰੇਸੀ ਦਾ ਘਾਣ ਹੋ ਰਿਹਾ ਜਦੋਂ ਉੱਥੇ ਪਤਾ ਲੱਗਿਆ ਸਰਕਾਰੀ ਅਫਸਰਾਂ ਤੋਂ ਜਿਹੜੀ ਐਫ ਆਈ ਆਰ ਦਰਜ ਕੀਤੀ ਆ ਉਹਦੇ ਵਿੱਚ ਕਿਸੇ ਦਾ ਨਾਮ ਨਹੀਂ ਦਿੱਤਾ ਜਿਹੜਾ ਐਸ ਸੀ ਐਸ ਟੀ ਐਕਟ ਲੱਗਦਾ ਉਹਨੂੰ ਵੀ ਢਿੱਲੀਆਂ ਧਾਰਾਵਾਂ ਲਾ ਕੇ ਦਰਜ ਕੀਤਾ ਗਿਆ ਜੋ ਕਿ ਬਹੁਤ ਨਿੰਦਣਯੋਗ ਆ ਕਾਂਗਸ ਪਾਰਟੀ ਨੇ ਅੱਜ ਪੂਰੇ ਪੰਜਾਬ ਅੰਦਰ ਇੱਕ ਕੈਂਡਲ ਮਾਰਚ ਕੀਤਾ ਜਿਲੇ ਖੰਨੇ ਅੰਦਰ ਸਾਡੇ ਸਾਥੀਆਂ ਸਮੇਤ ਜਿਹੜਾ ਕੈਂਡਲ ਮਾਰਚ ਕੀਤਾ ਸੀ ਇਨਸਾਫ ਦੀ ਮੰਗ ਕਰਦੇ ਆਂ ਵੀ ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਵਜਿਨੇ ਪਰਚੇ ਦਰਜ ਹੋਣੇ ਚਾਹੀਦੇ। ਲਖਾ ਜੀ ਗੱਲ ਕਰਦੇ ਆਂ ਸਰਕਾਰ ਦੇ ਕੰਨ ਤੇ ਜੂਨਾ ਰੰਗੀ ਫਿਰ ਅਗਲੀ ਕਾਰਵਾਈ ਕੀ ਹੈ। ਅਗਲੀ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਚਾਹੇ ਦੇਸ਼ ਦੀ ਆ ਸ਼੍ਰੀਮਤੀ ਸੋਨੀਆ ਗਾਂਧੀ ਜੇ ਮਲਕਰਜਨ ਖੜਗੇ ਜੀ ਰਾਹੁਲ ਗਾਂਧੀ ਜੀ ਉਹਨਾਂ ਨੇ ਆਉਣ ਵਾਲੇ ਦਿਨਾਂ 'ਚ ਜੋ ਵੀ ਪ੍ਰੋਗਰਾਮ ਲਿਖਣਗੇ ਪੂਰੇ ਦੇਸ਼ ਅੰਦਰ ਇਸ ਨੂੰ ਲੈ ਕੇ ਜਾਊ ਤੇ ਹਰ ਹਾਲਤ 'ਚ ਇਹ ਜਿਹੜਾ ਹੱਕ ਆ ਜਿਹੜਾ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਉਹ ਕਰਾ ਕੇ ਹਟਕਾਉਂਗਾ ਲਖਾ ਜੀ ਗੱਲ ਕਰਦੇ ਆ ਭਗਵਾਨ ਬਾਲਮੀਕੀ ਜੀ ਬਾਰੇ ਵੀ ਅੱਜ ਤੱਕ ਦੀ ਰਿਪੋਰਟਰ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਗਈ ਕੀ ਕਹਿਣਾ ਚਾਹੂੰਗਾ ਦੇਖੋ ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਉਹ ਸਦੀਆਂ ਤੋਂ ਇਸ ਤਰ੍ਹਾਂ ਦੀ ਮਾਨਸਿਕਤਾ ਵੀ ਜਿਹੜੇ ਲਤਾੜਿਆ ਗਰੀਬ ਜਿਹੜਾ ਆਪਣੀ ਮਿਹਨਤ ਸਦਕੇ ਬਰਾਬਰ ਆਉਂਦਾ ਜਾਂ ਉੱਪਰ ਆਉਂਦਾ ਉਹਨਾਂ ਪ੍ਰਤੀ ਇਹਨਾਂ ਦਾ ਜਾਤੀ ਦਾ ਜਿਹੜਾ ਕਨੌਣੀ ਹਰਕਤ ਆ ਉਹ ਸਾਹਮਣੇ ਆਉਂਦੀ ਆ ਤੇ ਇਹਨਾਂ ਦਾ ਉੱਪਰ ਲਿਆਂਦਾ ਜਿਹੜਾ ਹੰਕਾਰ ਆ ਉਹ ਸਾਹਮਣੇ ਆ ਜਾਂਦਾ ਇਸ ਕਰਕੇ ਜਿਹੜਾ ਅੰਜਰਾ 옴ਕਸ਼ਪ ਨੇ ਭਗਵਾਨ ਵਾਲਮੀਕ ਸੰਬੰਧ ਜਿ ਕਿਆ ਉਹਦੀ ਕੜੀ ਸ਼ਬਦਾਂ ਚ ਜਨਨਤਾ ਕਰ ਦਿਆ ਉਹਨਾਂ ਤੇ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਅੱਗੇ ਵਾਸਤੇ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਮਰਦਾਬੋਲ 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 ਦੇ ਕਾਤਲਾਂ ਨੂੰ ਸਜ਼ਾ ਦਿਓ ਸਜ਼ਾ ਦਿਓ ਸਜ਼ਾ ਦਿਓ ਮਰਦਾਬੋਲ ਦੇ ਕਾਤਲਾਂ ਨੂੰ ਸਜ਼ਾ ਦਿਓ ਸਜ਼ਾ ਦਿਓ ਸਜ਼ਾ ਦਿਓ ਹੁਣ ਜੀ ਹੁਣ ਪਿੱਛੇ ਦੇਖ ਕੇ ਡਰਾਓ ਨਾ ਲਾਗਾ ਵੇ ਵੇ Se tierra, no se pierde, se pierde, se pierde. Sacar, ਕਮਾਰ ਦੇ ਕਾਤਲਾਂ ਨੂੰ ਰੈਕਟ ਕਰੋ ਰੈਕਟ ਕਰੋ ਰੈਕਟ ਕਰੋ ਪੂਰਨ ਕਮਾਰ ਦੇ ਕਾਤਲਾਂ ਨੂੰ ਰੈਕਟ ਕਰੋ ਰੈਕਟ ਕਰੋ